ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen ਦੀ ਕੋਸ਼ਿਸ਼ ਹੁੰਦੀ ਹੈ ਕਿ ਹਮੇਸ਼ਾ ਸ਼ਹਿਰ ਦੀਆਂ ਪ੍ਰਭਾਵਸ਼ਾਲੀ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈਏ, ਜਿਨ੍ਹਾਂ ਦੇ ਕਹਿਣੀ ਤੇ ਜਿਨ੍ਹਾਂ ਦੀਆਂ ਜਿਹੜੀਆਂ ਕੰਮ ਨੇ ਤੁਹਾਡੀ ਲਾਈਫ ਦੇ ਉੱਤੇ ਅਸਰ ਕਰਦੀਆਂ ਨੇ। ਸਾਡਾ ਸ਼ਹਿਰ ਵੈਸੇ ਹੀ ਇਹੋ ਜਿਹੀਆਂ ਪ੍ਰਭਾਵਸ਼ਾਲੀ ਸ਼ਖਸੀਅਤਾਂ ਨਾਲ ਭਰਿਆ ਪਿਆ, ਬਟ ਅੱਜ ਅਸੀਂ ਜਿੱਥੇ ਪਹੁੰਚੇ ਹਾਂ, ਉਸ ਸ਼ਖਸੀਅਤ ਕਰਕੇ ਸਾਡੇ ਸ਼ਹਿਰ ਦਾ ਨਾਮ ਰੌਸ਼ਨ ਹੋਇਆ, ਸਾਡੇ ਹਲਕੇ ਦਾ ਨਾਮ ਰੋਸ਼ਨ ਹੋਇਆ, ਸਾਡੇ ਸੂਬੇ ਦਾ ਨਾਮ ਰੋਸ਼ਨ ਹੋਇਆ, ਈਵਨ ਕਿ ਸਾਡੇ ਦੇਸ਼ ਦਾ ਨਾਮ ਵੀ ਰੋਸ਼ਨ ਹੋਇਆ, ਜਿਨ੍ਹਾਂ ਨੇ ਕਿ ਆਪਣੀ ਸਪੈਸ਼ਲ ਟਰੀਟਮੈਂਟ ਦੇ ਨਾਲ, ਪੇਸ਼ੇ ਤੋਂ ਡਾਕਟਰ ਨੇ ਉਹ ਤੇ ਡਾਕਟਰ ਕਮ ਫਰੈਂਡ ਜ਼ਿਆਦਾ ਨੇ, ਕਿਉਂਕਿ ਜਿਹੜੇ ਉਹਨਾਂ ਦੀ ਟਰੀਟਮੈਂਟ ਦੇ ਢੰਗ ਨੇ ਇਕੋ ਫਰੈਂਡਲੀ ਦੇ ਨਾਲ ਨਾਲ ਇਕੋ ਇਫੈਕਟਿਵ ਵੀ ਨੇ। ਅੱਜ ਅਸੀਂ ਪਹੁੰਚੇ ਹਾਂ ਸਾਡੇ ਸ਼ਹਿਰ ਦੇ ਮੰਨੇ ਪਰਮੰਨੇ ਨਵਕਿਰਨ ਚੁੰਬਕੀ ਡਾਕਟਰ ਕਮਲਜੀਤ ਜੀ ਦੇ ਕਲੀਨਿਕ ਦੇ ਵਿੱਚ, ਜਿੱਥੇ ਕਿ ਉਹਨਾਂ ਦੇ ਪੇਸ਼ੈਂਟਸ ਨੇ ਅਕਸਰ ਆਉਂਦੇ ਰਹਿੰਦੇ ਨੇ। ਸਾਡਾ ਵੀ ਜਦ ਜਦ ਵਿਜ਼ਿਟ ਹੁੰਦੀ ਹੈ ਤਾਂ ਅਸੀਂ ਵੀ ਅਲੱਗ-ਅਲੱਗ ਪੇਸ਼ੈਂਟਸ ਤੋਂ ਉਹਨਾਂ ਦਾ ਫੀਡਬੈਕ ਲੈਂਦੇ ਰਹਿੰਦੇ ਹਾਂ। ਅੱਜ ਇੱਕ ਫੈਮਿਲੀ ਕੈਨੇਡਾ ਤੋਂ ਸਪੈਸ਼ਲ ਆਈ ਹੈ, ਜਿਹੜੀ ਕਿ ਉਹਨਾਂ ਦੇ ਟਰੀਟਮੈਂਟ ਤੋਂ ਕਾਫੀ ਲੰਬਾ ਬੈਨੀਫਿਟ ਲੈ ਚੁੱਕੀ ਹੈ ਤੇ ਸਪੈਸ਼ਲ ਈਵਨ ਕਿ ਟਰੀਟਮੈਂਟ ਦੇ ਲਈ ਉਹ ਕੈਨੇਡਾ ਤੋਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਨੇ। ਆਓ ਗੱਲ ਕਰਦੇ ਹਾਂ ਜਿਹੜੇ ਕਿ ਉਹਨਾਂ ਦੇ ਪੇਸ਼ੈਂਟ ਉਹਨਾਂ ਦੀ ਟਰੀਟਮੈਂਟ ਤੋਂ ਬੈਨੀਫਿਟ ਲੈ ਰਹੇ ਨੇ ਤੇ ਕੀ ਉਹਨਾਂ ਦਾ ਫੀਡਬੈਕ ਹੈ, ਕੀ ਉਹ ਡਾਕਟਰ ਸਾਹਿਬ ਬਾਰੇ ਸੋਚਦੇ ਨੇ ਤੇ ਕੀ ਜਿਹੜੀ ਇਹ ਚੁੰਬਕੀ ਹੈ, ਜਿਹਨੂੰ ਮੈਗਨੈਟਿਜ਼ਮ ਕਹਿੰਦੇ ਆ ਜਾਂ ਜੋ ਵੀ ਡਾਕਟਰੀ ਲੈਂਗੁਏਜ 'ਚ ਕਿਹਾ ਜਾਂਦਾ ਵਾ, ਉਹਦੇ ਪ੍ਰਤੀ ਕੀ ਫੇਥ ਰੱਖਦੇ ਨੇ ਤੇ ਕਿੰਨਾ ਕੁ ਇਸ ਚੀਜ਼ ਦਾ ਸਕਸੈਸ ਰੇਟ ਹੈ। ਸਾਡੇ ਨਾਲ ਗੱਲਬਾਤ ਕਰਨ ਨੂੰ ਮੈਮ ਹਰਪ੍ਰੀਤ ਨੇ, ਗੱਲ ਕਰਦੇ ਉਹਨਾਂ ਨਾਲ। ਪਹਿਲਾਂ ਤਾਂ ਮੈਮ, welcome ਸਾਡੇ ਚੈਨਲ ਤੇ।
Thank you, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਹਰਪ੍ਰੀਤ ਆਹਲੂਵਾਲੀਆ ਜੀ ਦਾ ਔਰ ਵਿੱਕੀ ਵਡੇਰਾ ਜੀ ਦਾ thank ਕਰਨੀ ਆ ਕਿ ਉਹਨਾਂ ਨੇ ਓਪਰਚੁਨਿਟੀ ਮੈਨੂੰ ਦਿੱਤੀ ਆ ਕਿ ਮੈਂ ਇਸ ਚੀਜ਼ ਨੂੰ ਦੱਸ ਸਕਾਂ ਜਾਂ ਮੇਰੇ ਵਰਡਸ ਰਾਹੀਂ ਲੋਕਾਂ ਨੂੰ ਬੈਨੀਫਿਟ ਮਿਲ ਸਕੇ। ਮੈਂ ਸਪੈਸ਼ਲੀ ਕੈਨੇਡਾ ਤੋਂ ਇੱਥੇ ਵਿਜ਼ਿਟ ਕੀਤੀ ਆ ਆਪਣੇ ਫਾਦਰ ਦੇ ਟਰੀਟਮੈਂਟ ਵਾਸਤੇ ਔਰ ਆਪਣੇ ਟਰੀਟਮੈਂਟ ਦੇ ਵਾਸਤੇ, ਔਰ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਤੁਸੀਂ ਲੋਕ ਇਸ ਏਰੀਏ ਦੇ ਬਹੁਤ ਲੱਕੀ ਹੋ ਜਿਹੜੇ ਇਸ ਓਪਰਚੁਨਿਟੀ ਨੂੰ ਤੁਸੀਂ ਅਚੀਵ ਕਰ ਰਹੇ ਹੋ। ਇਹੋ ਜਿਹੇ ਸੈਂਟਰਸ ਮੈਨੂੰ ਲੱਗਦਾ ਸਾਨੂੰ ਦੋ ਤਿੰਨ ਬ੍ਰਾਂਚਿਸ ਹੋਰ ਖੋਲ੍ਹਣੀਆਂ ਚਾਹੀਦੀਆਂ ਨੇ ਤਾਂ ਜੋ ਲੋਕ ਜਿਹੜਾ ਵੱਧ ਤੋਂ ਵੱਧ ਬੈਨੀਫਿਟ ਲੈ ਸਕਣ।
ਜਿਵੇਂ ਕਿ ਮੈਮ ਨੇ ਕਿਹਾ ਕਿ ਸਪੈਸ਼ਲ ਉਹ ਆਪਣੇ ਫਾਦਰ ਸਾਹਿਬ ਦੀ ਟਰੀਟਮੈਂਟ, ਆਪਣੀ ਟਰੀਟਮੈਂਟ ਦੇ ਲਈ ਆਏ ਨੇ। ਇਹੀ ਸਾਡੇ ਡਾਕਟਰ ਸਾਹਿਬ ਦਾ ਔਰਾ ਹੈ, ਇਹੀ ਉਹਨਾਂ ਦੀ ਪੋਜ਼ਿਟਿਵਿਟੀ ਹੈ, ਇਹੀ ਉਹਨਾਂ ਦੀ ਟਰੀਟਮੈਂਟ ਦਾ ਇਫੈਕਟ ਹੈ ਕਿ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ। ਉਹਨਾਂ ਨੇ ਪਹਿਲਾਂ ਵੀ ਵਿਦੇਸ਼ਾਂ 'ਚ ਬਹੁਤ ਟਾਈਮ ਆਪਣੀਆਂ ਸਰਵਿਸਿਜ਼ ਦਿੱਤੀਆਂ ਨੇ, ਜਿਹਦੇ ਕਿ ਬਹੁਤ ਚੰਗੇ ਰਿਜ਼ਲਟ ਨੇ। ਕੀ ਨੇਤਾ ਕਹਿ ਲਈਏ, ਕੀ ਅਭਿਨੇਤਾ ਕਹਿ ਲਈਏ, ਕੀ ਖਿਲਾੜੀ ਕਹਿ ਲਈਏ ਤੇ ਕੀ ਫਸਟ ਲੇਅਰ ਪੀਪਲ ਕਹਿ ਲਈਏ, ਸਭ ਉਹਨਾਂ ਤੋਂ ਇਹ ਬੈਨੀਫਿਟ ਲੈ ਚੁੱਕੇ ਨੇ। ਮੈਮ, ਆਪਾਂ ਦੇਖਿਆ ਅੱਜ ਦੇ ਟਾਈਮ ਦੇ ਵਿੱਚ ਬਿਮਾਰ ਹੋਣਾ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਸਿਸਟਮ ਹੀ ਇਹੋ ਜਿਹਾ ਹੁੰਦਾ ਜਾਂਦਾ, ਐਟਮੋਸਫੀਅਰ ਇਹੋ ਜਿਹਾ ਮੈਮ, ਪੋਲਿਊਸ਼ਨ ਬਹੁਤ ਹੈ। ਤਾਂ ਮੈਮ, ਤੁਸੀਂ ਜਦੋਂ ਤੁਹਾਨੂੰ ਕੋਈ ਦਿੱਕਤ ਆਈ ਤਾਂ ਤੁਸੀਂ ਕਿਵੇਂ ਇਹਨਾਂ ਦੇ ਉਹਦੇ ਵਿੱਚ ਆਏ, ਕੰਸਰਨ ਦੇ ਵਿੱਚ ਆਏ ਵੀ ਜਿਹਦੇ ਨਾਲ ਤੁਹਾਨੂੰ ਪਤਾ ਲੱਗਿਆ ਕਿ ਡਾਕਟਰ ਸਾਹਿਬ ਨੇ ਇਦਾਂ ਦੀ ਟਰੀਟਮੈਂਟ ਚਲਾਉਂਦੇ ਨੇ ਕਿ ਚਲੋ ਆਪਾਂ ਇਹਨਾਂ ਤੋਂ ਵੀ ਇੱਕ ਵਾਰੀ ਟਰਾਈ ਕਰ ਲਈਏ? ਉਸ ਤੋਂ ਪਹਿਲਾਂ ਵੀ ਟਰਾਈ ਕੀਤੀ ਸੀ?
ਜੀ, ਫੋਰਚੂਨੇਟਲੀ ਮੇਰੀ ਔਰ ਡਾਕਟਰ ਸਾਹਿਬ ਦੀ ਕਿਤੇ ਮੁਲਾਕਾਤ ਹੋਈ ਸੀ ਔਰ ਮੈਂ ਇਹਨਾਂ ਦੇ ਕਲੀਨਿਕ ਦੇ ਵਿੱਚ ਪਹਿਲਾਂ ਵਿਜ਼ਿਟ ਕਰ ਚੁੱਕੀ ਹਾਂ। ਉਦੋਂ ਅਸੀਂ ਇੰਨਾ ਮੈਂ ਇੰਨਾ ਤਾਂ ਨਹੀਂ ਸੀ ਜਾਣਦੀ, ਪਰ ਮੈਂ ਉਦੋਂ ਫਸਟ ਟਾਈਮ ਇਹਨਾਂ ਦੇ ਵਿਜ਼ਿਟ ਕੀਤਾ ਸੀ ਜਿਹਦਾ ਮੈਨੂੰ ਬਹੁਤ ਹਿਊਜ ਬੈਨੀਫਿਟ ਹੋਇਆ ਸੀ। ਫਿਰ ਨੈਚੁਰਲੀ ਆਫ ਕੋਰਸ ਕਿ ਅਗਰ ਮੈਨੂੰ ਬੈਨੀਫਿਟ ਹੋਇਆ ਤਾਂ ਮੈਂ ਇੰਨੀ ਦੂਰੋਂ ਆਪਣੇ ਪੇਰੈਂਟਸ ਨੂੰ ਲੈ ਕੇ ਇੱਥੇ ਪਹੁੰਚੀ ਹਾਂ।
ਸਭ ਤੋਂ ਵੱਡੀ ਚੀਜ਼ ਆ ਕਿ ਇਹਨਾਂ ਦਾ ਜੋ ਟਰੀਟਮੈਂਟ ਕਰਨ ਦਾ ਢੰਗ ਆ, ਉਹ ਬਹੁਤ ਅੱਛਾ ਆ। ਅੱਜ ਕੱਲ੍ਹ ਐਲੋਪੈਥਿਕ ਰਾਹੀਂ ਲੋਕ ਟਰੀਟਮੈਂਟ ਕਰ ਰਹੇ ਨੇ, ਪਰ ਉਹ ਟਰੀਟਮੈਂਟ ਤਾਂ ਹੁੰਦਾ, ਪਰ ਉਹਦੇ ਸਾਈਡ ਇਫੈਕਟਸ ਤੁਹਾਡੀ ਬਾਡੀ 'ਤੇ ਬਹੁਤ ਜ਼ਿਆਦਾ ਨੇ। ਇਹਦੇ ਵਿੱਚ ਨੋ ਮੈਡੀਸਨ ਆ। ਬੇਸ਼ੱਕ ਥੋੜ੍ਹਾ ਜਿਹਾ ਲੰਬਾ ਟਾਈਮ ਲੱਗ ਸਕਦਾ ਇਸ ਟਰੀਟਮੈਂਟ ਨੂੰ, ਬਟ ਮੈਨੂੰ ਲੱਗਦਾ ਕਿ ਇਹਦੇ ਬੈਨੀਫਿਟਸ ਜਿਹੜੇ ਨੇ ਉਹ ਲੌਂਗ ਟਰਮ ਤੁਹਾਨੂੰ ਮਿਲਦੇ ਨੇ। ਅਸੀਂ ਇੱਕ ਕੁਆਂਟਮ ਸਿਸਟਮ ਇੱਥੇ ਇਹਨਾਂ ਦੇ ਹੈ ਆ, ਜਿਹਦੇ ਵਿੱਚ ਤੁਹਾਡੀ ਪੂਰੀ ਬਾਡੀ ਜਿਹੜੀ ਆ ਉਹ ਇਹ ਟਰੈਕ ਕਰ ਦਿੰਦੇ ਨੇ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਔਰਗਨ ਨੂੰ ਤੁਹਾਡੇ ਪ੍ਰੋਬਲਮ ਆ। ਔਰ ਮੈਨੂੰ ਲੱਗਦਾ ਮੇਰਾ ਪਹਿਲਾਂ ਵੀ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਡਾਕਟਰ ਸਾਹਿਬ ਕੋਲੋਂ ਇਹ ਟੈਸਟ ਕਰਵਾ ਚੁੱਕੀ ਹਾਂ, ਜਦੋਂ ਮੈਨੂੰ ਇਹਨਾਂ ਨੇ ਦੱਸਿਆ ਸੀ ਕਿ ਤੁਹਾਡੀ ਨੀਂਹ ਦੇ ਵਿੱਚ ਪ੍ਰੋਬਲਮ ਆ, ਪਰ ਮੈਨੂੰ ਉਦੋਂ ਲੱਗਦਾ ਸੀ ਕਿ ਮੇਰੀ ਨੀਂਹ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਪਰ right now after five years ਮੈਂ ਚੀਜ਼ ਫੀਲ ਕਰਦੀ ਹਾਂ ਕਿ ਮੈਂ ਇਹਨਾਂ ਦੇ ਵਰਡਸ ਨੂੰ ਯਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ ਉਦੋਂ ਕਿਹਾ ਸੀ, ਔਰ ਇਹੀ ਚੀਜ਼ਾਂ ਨੂੰ ਮੈਂ ਆਪਣੇ ਮਾਇੰਡ ਦੇ ਵਿੱਚ ਰੱਖ ਕੇ ਮੈਂ ਆਪਣੇ ਪੇਰੈਂਟਸ ਨੂੰ, ਆਪਣੀ ਸਿਸਟਰ ਨੂੰ ਇੱਥੇ ਸਪੈਸ਼ਲ ਲੈ ਕੇ ਆਈ ਹਾਂ ਕਿ ਅਸੀਂ ਡਾਕਟਰ ਸਾਹਿਬ ਦੇ ਕੋਲੋਂ, ਜਿੱਥੇ ਵਿਦਆਊਟ ਮੈਡੀਸਨ ਟਰੀਟਮੈਂਟ ਹੁੰਦਾ ਆ, ਅਸੀਂ ਡੈਫੀਨੇਟਲੀ ਉੱਥੇ ਇੱਕ ਵਾਰ ਜ਼ਰੂਰ ਅਪਰੋਚ ਕਰੀਏ ਤਾਂ ਜੋ ਅਸੀਂ ਇਸ ਚੀਜ਼ ਦਾ ਬੈਨੀਫਿਟ ਲੈ ਸਕੀਏ।
ਜਿਵੇਂ ਕਿ ਮੈਮ ਨੇ ਕਿਹਾ ਕਿ ਟੈਬਲੇਟਸ, ਆਪਾਂ ਅਕਸਰ ਸੁਣਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਸੌ ਚੋਂ ਨੜਿਨਵੇਂ ਪਰਸੈਂਟ ਬੰਦੇ ਨੇ ਆਪਣੀ ਆਜੀਵਿਕਾ ਚਲਾਉਣ ਦੇ ਲਈ ਦਿਨ ਦੇ ਵਿੱਚ ਇੱਕ ਜਾਂ ਦੋ ਟੈਬਲੇਟ ਜ਼ਰੂਰ ਮਿਨੀਮਾਈਜ਼ ਲੈਂਦੇ ਨੇ, ਮੈਕਸੀਮਮ ਜਿੰਨੀਆਂ ਲੈਂਦੇ ਹੁਣ that's depend on their disease. ਜਿਵੇਂ ਮੈਮ ਨੇ ਕਿਹਾ ਵਾ ਕਿ ਕੋਈ ਟੈਬਲੇਟ ਨਹੀਂ ਹੈਗੀ, ਜਿਹੜਾ ਵੀ ਪ੍ਰੋਸੈਸ ਹੈ ਉਹ ਜ਼ਰੂਰ ਥੋੜ੍ਹਾ ਬਹੁਤਾ ਲੰਬਾ ਹੋ ਸਕਦਾ, ਬਟ ਉਹ ਸਿਹਤਮੰਦ ਜ਼ਿੰਦਗੀ ਦੇ ਲਈ ਬੜਾ ਪ੍ਰਭਾਵੀ ਹੈ। ਮੈਮ, ਆਪਾਂ ਦੇਖਿਆ ਕਿ ਜਿਵੇਂ ਤੁਸੀਂ ਕੈਨੇਡਾ ਤੋਂ ਆਏ, ਹੋਰ ਵੀ ਕਈ ਸ਼ਖਸੀਅਤਾਂ ਇੱਥੇ ਆਉਂਦੀਆਂ ਨੇ। ਮੈਮ, ਸਪੈਸ਼ਲੀ ਤੁਸੀਂ ਇਸ ਟਰੀਟਮੈਂਟ ਦੇ ਲਈ ਉਹ ਕੈਨੇਡਾ ਤੋਂ ਆਏ ਕਿ ਬਾਏ ਕੋਈ ਹੋਰ ਵਰਕ ਸੀਗਾ ਕਿ ਤੁਸੀਂ ਕਿਹਾ ਚਲੋ ਆਈਏ ਤੇ ਟਰੀਟਮੈਂਟ ਵੀ ਕਰਾ ਲਈਏ?
ਨਹੀਂ ਜੀ, ਮੈਂ ਮੈਂ ਸਪੈਸ਼ਲ ਜਿਹੜੀ ਮੇਰੀ ਵਿਜ਼ਿਟ ਆ ਉਹ ਟਰੀਟਮੈਂਟ ਵਾਸਤੇ ਹੀ ਆ, ਅਦਰਵਾਈਜ਼ ਇੰਨੀ ਗਰਮੀ ਦੇ ਵਿੱਚ ਇੱਧਰ ਮੈਂ ਨਹੀਂ ਸੀ ਇਹਨਾਂ ਦਿਨਾਂ ਦੇ ਵਿੱਚ ਆਉਣਾ। ਇਹ ਮੇਰੀ ਜਿਹੜੀ ਇਸ ਟਾਈਮ ਦੀ ਵਿਜ਼ਿਟ ਆ, ਅਸੀਂ ਸਪੈਸ਼ਲ ਡਾਕਟਰ ਸਾਹਿਬ ਦੇ ਕਰਕੇ ਕੀਤੀ ਆ, ਟਰੀਟਮੈਂਟ ਵਾਸਤੇ ਹੀ ਹੋਈ ਆ। ਮੈਨੂੰ ਲੱਗਦਾ ਅਸੀਂ ਆਪਣੀ ਹੋਮ ਟਾਊਨ ਦੇ ਵਿੱਚ ਤਾਂ ਸਿਰਫ ਇੱਕ ਦਿਨ ਹੀ ਸਟੇਅ ਕੀਤਾ ਆ, ਨੈਕਸਟ ਡੇ ਅਸੀਂ ਡਾਕਟਰ ਸਾਹਿਬ ਦੇ ਕੋਲ ਹੀ ਆ, ਉਸ ਦਿਨ ਦੇ ਅਸੀਂ ਇੱਥੇ ਹੀ ਰਹਿ ਰਹੇ ਹਾਂ।
ਜਿਵੇਂ ਕਿ ਮੈਮ ਨੇ ਕਿਹਾ ਵਾ ਕਿ ਉਹ ਜਦ ਤੋਂ ਕੈਨੇਡਾ ਤੋਂ ਆਏ ਨੇ, ਇੱਕ ਦਿਨ ਆਪਣੇ ਘਰੇ ਰਹੇ ਨੇ, ਉਸ ਤੋਂ ਬਾਅਦ ਆਪਣੀ ਟਰੀਟਮੈਂਟ ਦੇ ਲਈ ਉਹ ਸਾਡੇ ਸ਼ਹਿਰ ਖੰਨੇ ਦੇ ਵਿੱਚ ਡਾਕਟਰ ਸਾਹਿਬ ਦੇ ਐਜ਼ ਏ ਗੈਸਟ ਹੀ ਇੱਥੇ ਰਹਿ ਰਹੇ ਨੇ। ਮੈਮ, ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖੀਏ ਤਾਂ ਜਦੋਂ ਬੰਦਾ ਬਿਮਾਰ ਹੁੰਦਾ ਵਾ ਤਾਂ ਬੰਦੇ ਦੀ ਜ਼ਿਆਦਾਤਰ ਮੈਂਟੈਲਿਟੀ ਹੁੰਦੀ ਹੈ ਕਿ ਮੈਂ ਕੋਈ ਦਵਾਈ ਲਵਾਂ, ਉਹਨੂੰ ਕੰਜ਼ਿਊਮ ਕਰਾਂ ਅਤੇ ਰਨ ਕਰਾਂ। ਅਤੇ ਸਰ ਦੀ ਜਿਹੜੀ ਸਟ੍ਰੈਟਜੀਜ਼ ਨੇ ਜਾਂ ਜੋ ਸਰ ਦਾ ਵੇ ਆਫ ਟਰੀਟਮੈਂਟ ਹੈ, ਉਹ ਬਹੁਤ ਹੀ ਮੈਮ ਇਫੈਕਟਿਵ ਹੈ, ਬਟ ਉਹ ਸਲੋ ਐਂਡ ਸਟੱਡੀ ਹੈ। ਤਾਂ ਤੁਹਾਡੇ ਹਿਸਾਬ ਨਾਲ ਸਲੋ ਐਂਡ ਸਟੱਡੀ ਬੈਸਟ ਹੈ ਕਿ ਇੱਕਦਮ ਯਕਦਮ ਜਿਹੜਾ ਆਪਾਂ ਹੁੰਦਾ ਵਾ ਕਿ ਇਮੀਡੀਏਟ ਦਵਾਈ ਲਿੱਤੀ ਅਤੇ ਆਪਾਂ ਕੰਮ ਵੱਲ ਨੂੰ ਤੁਰ ਪਏ, ਉਹ ਜ਼ਿਆਦਾ ਠੀਕ ਰਹਿੰਦਾ?
ਮੈਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਕਲੀਅਰ ਕਰ ਚੁੱਕੀ ਹਾਂ ਕਿ ਅਸੀਂ ਲੋਕ ਇੱਕ ਸ਼ੋਰਟਲੀ ਵਾਕਈ 'ਚ ਹੀ ਮੈਥਡਸ ਨੂੰ ਅਡੋਪਟ ਕਰਨੇ ਆ ਕਿ ਅਗਰ ਹੈਡੇਕ ਹੋ ਰਹੀ ਆ, ਜਲਦੀ ਨਾਲ ਇੱਕ ਟੈਬਲੇਟ ਲਓ and go to your work, ਪਰ ਰੀਅਲੀ ਇਹਨਾਂ ਚੀਜ਼ਾਂ ਦੇ ਸਾਈਡ ਇਫੈਕਟਸ ਤੁਹਾਨੂੰ ਲੇਟਰ ਔਨ ਜਿਹੜੇ ਨੇ ਉਹ ਤੁਹਾਡੀ ਬਾਡੀ 'ਤੇ ਆਉਣੇ ਸ਼ੁਰੂ ਹੋ ਜਾਂਦੇ ਨੇ। ਮੈਨੂੰ ਲੱਗਦਾ ਕਿ ਸ਼ਾਇਦ ਟਰੀਟਮੈਂਟ ਥੋੜ੍ਹਾ ਟਾਈਮ ਲੈ ਲਏ, ਪਰ ਇਹ ਜਿਹੜਾ ਸਿਸਟਮ ਆ ਜਾਂ ਇਹ ਜਿਹੜਾ ਸਿਸਟਮ ਆ ਸਰ ਦਾ, ਇਹਦੇ ਥਰੂ ਹੀ ਸਾਨੂੰ ਟਰੀਟਮੈਂਟ ਲੈਣਾ ਚਾਹੀਦਾ, ਜਿਹਦੇ ਕਰਕੇ ਅਸੀਂ ਆਪਣੀ ਬਾਡੀ ਨੂੰ ਕਿਸੇ ਕਿਸਮ ਦਾ ਹਾਰਮ ਨਾ ਪਹੁੰਚਾਈਏ।
ਜਿਹੜੇ ਡਾਕਟਰਸ ਵਰਡ ਹੁੰਦੇ ਆ ਨਾ, ਅਸੀਂ ਪੜ੍ਹਦੇ ਹੁੰਦੇ ਸੀ ਕਿ ਡਾਕਟਰਸ ਵਰਡ ਹੈ, ਬੜੀ ਵੱਡੀ ਚੀਜ਼ ਹੁੰਦੀ ਆ। ਡਾਕਟਰ ਦੇ ਸ਼ਬਦ ਜਿਹੜੇ ਹੁੰਦੇ ਨਾ, ਬੰਦੇ ਨੂੰ, ਪੇਸ਼ੈਂਟ ਨੂੰ ਪੋਜ਼ੀਟਿਵ ਕਰ ਦਿੰਦੇ ਨੇ। ਸਭ ਤੋਂ ਵੱਡਾ ਇਹਨਾਂ ਦੀ ਇੱਕ ਚੀਜ਼ ਆ ਕਿ ਇਹਨਾਂ ਦਾ ਜਿਹੜਾ ਪੋਜ਼ੀਟਿਵ ਇਨਵਾਇਰਮੈਂਟ ਆ ਜਾਂ ਇੱਕ ਪੇਸ਼ੈਂਟ ਲਈ ਉਹਨੂੰ ਪੋਜ਼ੀਟਿਵ ਕਰਨਾ, ਇਹ ਬਹੁਤ ਵੱਡੀ ਇੱਕ ਪੇਸ਼ੈਂਟ ਨੂੰ ਵੀ ਅਚੀਵਮੈਂਟ ਹੁੰਦੀ ਆ ਕਿ ਉਹਨੂੰ ਫਿਫਟੀ ਪਰਸੈਂਟ ਤੇ ਉਹਨਾਂ ਦੇ ਵਰਡਸ ਨਾਲ ਹੀ ਠੀਕ ਹੋ ਜਾਂਦਾ ਹੈ ਕਿ ਨਹੀਂ, I will be okay. ਠੀਕ ਆ, ਇਹ ਇੱਕ ਜਦੋਂ ਮਾਰਕ ਲੱਗ ਜਾਂਦਾ ਨਾ, ਤਾਂ ਫਿਰ ਉਹ ਨੈਚੁਰਲੀ ਤੁਸੀਂ ਸਾਈਕੋਲੋਜੀਕਲ ਜਦੋਂ ਹੀਲ ਹੋਣਾ ਸ਼ੁਰੂ ਹੋ ਜਾਂਦੇ ਹੋ ਤੇ ਫਿਜ਼ੀਕਲੀ ਤੁਸੀਂ ਆਟੋਮੈਟਿਕਲੀ ਨਾਲ ਹੀਲ ਹੋਣਾ ਸ਼ੁਰੂ ਹੋ ਜਾਂਦੇ ਹੋ।
ਬਹੁਤ ਵਧੀਆ ਮੈਮ ਨੇ ਗੱਲ ਕਹੀ ਹੈ ਕਿ ਸਰ ਮੈਜੀਸ਼ੀਅਨ ਆਫ ਵਰਡਸ ਵੀ ਨੇ। ਜਦੋਂ ਡਾਕਟਰ ਆਪਣੇ ਵੱਲੋਂ ਤੁਹਾਨੂੰ ਤੁਹਾਡਾ ਮੋਰਾਲ ਬੂਸਟ ਕਰਦਾ, ਆਪਣੀਆਂ ਗੱਲਾਂ ਦੇ ਨਾਲ ਹੀ ਤੁਹਾਨੂੰ ਇੱਕ ਤਰ੍ਹਾਂ ਦਾ ਬੂਸਟ ਐਨਰਜੀ ਕਰਦਾ ਪਿਆ, ਤਾਂ ਬੰਦਾ ਆਪਣੇ ਆਪ ਆਟੋਮੈਟਿਕਲੀ ਮੈਂਟਲੀ ਵੀ ਤਿਆਰ ਹੋ ਜਾਂਦਾ ਤੇ ਫਿਜ਼ੀਕਲੀ ਵੀ ਉਹਨੂੰ ਆਪਣੇ ਸਰੀਰ ਤੋਂ ਜਿਹੜੀ ਇੱਕ ਬੌਂਡਿੰਗ ਕ੍ਰੀਏਟ ਹੁੰਦੀ ਹੈ, ਉਹਦੇ ਨਾਲ ਉਹ ਬਹੁਤ ਜਲਦੀ ਹੀ ਆਪਣੀ ਤੰਦਰੁਸਤੀ ਵੱਲ ਨੂੰ ਚਲਿਆ ਜਾਂਦਾ। ਮੈਮ, ਲਾਸਟ ਦੇ ਵਿੱਚ ਸ਼ਾਰਟ ਐਂਡ ਬਰੀਫ ਸਰ ਦੇ ਪ੍ਰਤੀ ਕੀ ਦੋ ਅਲਫਾਜ਼ ਕਹੋਗੇ ਤੇ ਕੀ ਤੁਸੀਂ ਲੋਕਾਂ ਨੂੰ ਰਿਕਮੈਂਡ ਕਰੋਗੇ ਕਿ ਸਰ ਦੀ ਜਿਹੜੀ ਟਰੀਟਮੈਂਟ ਹੈ ਇਸ ਦਾ ਬੈਸਟ ਟਰੀਟਮੈਂਟ?
ਪਹਿਲੀ ਗੱਲ ਤੇ ਸਰ ਦੇ ਲਈ ਵਰਡਸ ਮੇਰੇ ਕੋਲੋਂ, I am speechless, ਮੇਰੇ ਕੋਲੋਂ ਵਰਡਸ ਨਹੀਂ ਹੈਗੇ ਕਿ ਜਿਹੜੇ ਮੈਂ ਇਹਨਾਂ ਲਈ ਕਹਿ ਸਕਾਂ। ਪਰ ਫਿਰ ਵੀ ਮੈਂ ਇਹ ਚੀਜ਼ ਕਵਾਂਗੀ ਕਿ ਮੇਰੇ ਲਈ I am blessed to have him. ਮੈਨੂੰ ਲੱਗਦਾ ਕਿ ਮੈਂ ਕਦੀ ਵੀ ਕੋਈ ਪ੍ਰੋਬਲਮ ਆਉਂਦੀ ਹੈ, ਕਦੀ ਕੋਈ ਦਿੱਕਤ ਆਉਂਦੀ ਹੈ, I definitely always give him a call ਕਿ ਸਰ ਇਹ ਪ੍ਰੋਬਲਮ ਆ ਅਤੇ ਤੁਸੀਂ ਮੈਨੂੰ ਇਹਦਾ ਸੋਲਿਊਸ਼ਨ ਦਿਓ। ਸਰ ਆਪਣੀ ਮੈਂ ਜਦੋਂ ਕੈਨੇਡਾ ਤੋਂ ਵੀ ਅਕਸਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਇਹਨਾਂ ਨੂੰ ਫੋਨ ਕਰ ਦਿੰਦੀ ਹਾਂ। ਉਹ ਮੈਨੂੰ ਕੋਈ ਨਾ ਕੋਈ ਆਪਣਾ ਜ਼ਰੂਰ ਦੱਸ ਦਿੰਦੇ ਨੇ ਕਿ ਤੁਸੀਂ ਇੱਦਾਂ ਇਹ ਸਟਾਰਟ ਕਰੋ। ਕਈ ਵਾਰ ਵੀਡੀਓਗ੍ਰਾਫੀ ਕਰਕੇ ਵੀ ਮੈਨੂੰ ਟੈਕਸਟ ਕਰਦੇ ਨੇ ਕਿ ਤੁਸੀਂ ਇੱਦਾਂ, ਜਿੰਨਾ ਟਾਈਮ ਮੈਨੂੰ ਲੱਗਦਾ ਕਿ ਮੈਂ ਅਪਰੋਚ ਨਹੀਂ ਕਰ ਸਕਦੀ, ਮੈਂ ਉਸ ਸਿਸਟਮ ਥਰੂ ਚੱਲਦੀ ਹਾਂ ਇਹਨਾਂ ਦੇ। ਬਾਕੀ ਚੀਜ਼ ਇਹੀ ਆ ਕਿ ਮੈਂ ਇੱਥੋਂ ਦੇ ਲੋਕਾਂ ਨੂੰ ਇਹੀ ਜ਼ਿਆਦਾ ਰਿਕਮੈਂਡ ਕਰਨਾ ਚਾਹਾਂਗੀ ਕਿ ਜਲਦੀ ਦੇ ਨਾਲੋਂ ਥੋੜ੍ਹੀ ਜਿਹੀ ਦੇਰੀ ਚੰਗੀ ਆ, ਕਿ ਤੁਸੀਂ ਇਸ ਚੀਜ਼ 'ਚ ਨਾ ਪਾਓ ਕਿ ਅਸੀਂ ਐਲੋਪੈਥਿਕ ਟਰੀਟਮੈਂਟ ਲਈਏ। ਆਪਣੀ ਬਾਡੀ ਨੂੰ ਇੱਕ ਔਰਗਨ ਖਰਾਬ ਹੋਏਗਾ, ਫਿਰ ਦੂਸਰਾ ਹੋਏਗਾ। ਬੈਟਰ ਆ ਕਿ ਤੁਸੀਂ ਇਸ ਤਾਂ ਤੁਸੀਂ ਲੱਕੀ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਡਾਕਟਰ ਸਾਹਿਬ ਤੁਹਾਡੀ ਸ਼ਾਨ ਨੇ ਬੈਠੇ ਹੋਏ ਨੇ, ਅਤੇ ਤੁਸੀਂ ਉਹਨਾਂ ਦੇ ਕੋਲੋਂ ਜ਼ਰੂਰ ਵਿਜ਼ਿਟ ਕਰੋ ਔਰ ਉਹਨਾਂ ਦਾ ਜਿੰਨਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ ਤੁਸੀਂ ਜ਼ਰੂਰ ਲਓ। ਦੇਖੋ, ਅਸੀਂ ਕਿੱਡੀ ਦੂਰੋਂ ਚੱਲ ਕੇ ਆਏ ਹਾਂ ਅਤੇ you people are blessed to have him here. So ਮੈਨੂੰ ਲੱਗਦਾ ਕਿ ਤੁਹਾਨੂੰ ਇਹ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਇਸ ਚੀਜ਼ ਦਾ।
ਜਿਵੇਂ ਕਿ ਮੈਮ ਨੇ ਦੱਸਿਆ ਵਾ, ਬਹੁਤ thank you ma'am best wishes ਲਈ ਤੇ ਤੂੰ your kind words ਦੇ ਲਈ। ਇਹੀ ਸਾਡੇ ਡਾਕਟਰ ਕਮਲਜੀਤ ਜੀ ਦਾ ਔਰਾ ਵਾ, ਜਿਹੜਾ ਕਿ ਈਕੋ ਫਰੈਂਡਲੀ ਵੀ ਹੈ, ਈਕੋ ਫੈਮਿਲੀ ਵੀ ਹੈ ਤੇ ਜਿਹੜੀ ਉਹਨਾਂ ਦੀ ਟਰੀਟਮੈਂਟ ਆ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਟ੍ਰੇਡਮਾਰਕ ਹੈ। ਜਿਹੜੇ ਜਿਹੜੇ ਲੋਕ ਉਹਨਾਂ ਤੋਂ ਟਰੀਟਮੈਂਟ ਲੈ ਕੇ ਜਾਂਦੇ ਨੇ, ਅੱਜ ਬੜੀ ਹੀ ਖੁਸ਼ਹਾਲੀ ਤੇ ਤੰਦਰੁਸਤੀ ਭਰੀ ਜ਼ਿੰਦਗੀ ਜੀ ਰਹੇ ਨੇ। ਹੁਣ ਤੁਹਾਡੀ ਡਾਕਟਰ ਕਮਲਜੀਤ ਜੀ ਦੇ ਨਾਲ ਵੀ ਗੱਲ ਕਰਨੇ ਆ, ਪਲੀਜ਼ ਸਰ। ਹੁਣ ਗੱਲ ਕਰਦੇ ਹਾਂ ਜੀ ਡਾਕਟਰ ਕਮਲਜੀਤ ਜੀ ਦੇ ਨਾਲ। ਵੈਸੇ ਤਾਂ ਉਹਨਾਂ ਦੀ ਕਾਬਲੀਅਤ ਦੇ ਬਾਰੇ ਬਿਆਨ ਦੇਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਕਿਉਂਕਿ ਜਿੰਨੀ ਵਾਰੀ ਉਹਨਾਂ ਦੇ ਅਸੀਂ ਇੱਥੇ ਨਵਕਿਰਨ ਚੁੰਬਕੀ ਸੈਂਟਰ ਤੇ ਆਉਂਦੇ ਹਾਂ ਤਾਂ ਜੋ ਫੀਡਬੈਕ, ਜੋ ਕਮੈਂਟਸ ਤੇ ਜੋ ਉਹਨਾਂ ਦੇ ਜਿਹੜੇ ਪੇਸ਼ੈਂਟਸ ਨੇ ਉਹ ਦੱਸਦੇ ਨੇ, ਉਹ ਸਾਨੂੰ ਵੀ ਆਪਣੇ ਆਪ ਦੇ ਵਿੱਚ ਮੋਰਾਲ ਬੜਾ ਤੇ ਐਨਰਜੀ ਬੂਸਟ ਹੁੰਦੀ ਹੈ ਕਿ ਬੜਾ ਚੰਗਾ ਲੱਗਦਾ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਸਾਡੇ ਏਰੀਏ, ਸਾਡੇ ਹਲਕੇ 'ਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਆਓ ਗੱਲ ਕਰਦੇ ਹਾਂ ਡਾਕਟਰ ਕਮਲਜੀਤ ਜੀ ਦੇ ਨਾਲ। ਪਹਿਲਾਂ ਤਾਂ sir, welcome and lot of congratulation for your success world wide.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਹਰਪ੍ਰੀਤ ਆਹਲੂਵਾਲੀਆ ਜੀ ਦਾ, ਵਿੱਕੀ ਵਡੇਰਾ ਜੀ ਦਾ, A V eighteen channel ਦਾ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਕੋਲ ਆਉਂਦੇ ਹੋ ਔਰ ਇਹ ਮੈਸੇਜ ਤੁਸੀਂ ਦੁਨੀਆ ਤੱਕ ਪਹੁੰਚਾਉਂਦੇ ਹੋ ਔਰ ਦੁਨੀਆ ਤੁਹਾਡੇ ਚੈਨਲ ਦੀ ਫੈਨ ਹੁੰਦੀ ਜਾ ਰਹੀ ਹੈ। Thank you so much ਜੀ।
ਬਹੁਤ lot of thanks for your kind wishes, sir. Sir, ਆਪਾਂ ਦੇਖਿਆ ਵਾ ਕਿ ਅੱਜ ਦੇ ਟਾਈਮ 'ਚ ਬੜਾ ਟਿਪੀਕਲ ਜਿਹਾ ਟਾਈਮ ਚੱਲਦਾ ਪਿਆ ਸਰ, ਹਰੇਕ ਬੰਦਾ ਮਾਨਸਿਕ ਰੂਪ 'ਚ ਤਾਂ ਕਮਜ਼ੋਰ ਹੈ ਹੀ ਹੈ, ਸਰੀਰਕ ਦਿੱਕਤਾਂ ਦੇ ਨਾਲ ਬਹੁਤ ਜ਼ਿਆਦਾ ਜੂਝ ਰਿਹਾ। ਬਟ ਸਰ, ਜਿਹੜੀ ਤੁਹਾਡੀ ਟ੍ਰੀਟਮੈਂਟ ਹੈ ਉਹ ਇਹੋ ਜਿਹੀ ਇਫੈਕਟਿਵ ਹੈ ਕਿ ਬੰਦਾ ਹੌਲੀ ਹੌਲੀ ਆਪਣੀ ਜ਼ਿੰਦਗੀ ਨੂੰ ਬੜੀ ਖੁਸ਼ਹਾਲੀ, ਤੰਦਰੁਸਤੀ ਨਾਲ ਜੀਂਦਾ। ਤਾਂ ਸਰ, ਆਮ ਲੋਕਾਂ ਦੇ ਲਈ ਜਿਹੜੇ ਕਿ ਨਾਰਮਲ ਸਿਵਲੀਅਨ ਸਿਟੀਜ਼ਨ ਜਾਂ ਸਾਡੇ ਵਰਗੇ ਸ਼ਹਿਰ ਵਾਸੀ ਨੇ, ਜੇਕਰ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਹੋਰ ਜ਼ਿਆਦਾ ਤੰਦਰੁਸਤੀ ਤੇ ਐਨਰਜੀ ਨਾਲ ਜੀਣਾ, ਤਾਂ ਉਹਦੇ ਲਈ ਕੋਈ sir short and brief tips?
ਬਿਲਕੁਲ ਜੀ, ਮੈਂ ਹਮੇਸ਼ਾ ਦੱਸਦਾ ਰਹਿੰਦਾ ਕਿ ਤੁਹਾਡੀ ਜ਼ਿੰਦਗੀ, ਤੁਹਾਡੀ ਸਿਹਤ ਤੁਹਾਡੇ ਆਪਣੇ ਹੱਥ ਵਿੱਚ ਹੈ। ਇਸ ਤੋਂ ਪਹਿਲਾਂ ਕਿ ਤੁਹਾਡੇ ਹੱਥੋਂ ਨਿਕਲ ਜਾਏ, ਉਸ ਦਾ ਖਿਆਲ ਰੱਖੋ। ਬਹੁਤ ਸਿੰਪਲ ਚੀਜ਼ਾਂ ਨੇ। ਆਪਣਾ ਲਾਈਫ ਸਟਾਈਲ ਚੇਂਜ ਕਰੋ, ਆਪਣੀ ਸੋਚ ਨੂੰ ਪੋਜ਼ੀਟਿਵ ਕਰੋ। ਇੱਕ ਦਿਨ ਮੇਰੇ ਕੋਲ ਇੱਕ ਪੇਸ਼ੈਂਟ ਆਏ, ਉਹ ਬੜੇ ਪਰੇਸ਼ਾਨ ਸੀ। ਮੈਂ ਉਹਨਾਂ ਨੂੰ ਚੈੱਕ ਕੀਤਾ। ਮੈਂ ਉਹਨਾਂ ਨੂੰ ਕਿਹਾ ਵੀ ਦੇਖੋ, ਤੁਸੀਂ ਘਰ ਜਾਓ, ਜਾ ਕੇ ਇੱਕ ਲਿਸਟ ਬਣਾਓ ਕਿ ਤੁਹਾਡੇ ਘਰ ਵਿੱਚ ਕੀ ਕੀ ਖਰਾਬ ਹੈ, ਉਸ ਨੂੰ ਠੀਕ ਕਰ ਲਓ, ਫਿਰ ਮੇਰੇ ਕੋਲ ਆਉਣਾ। ਇੱਕ ਮਹੀਨੇ ਬਾਅਦ ਮੇਰੇ ਕੋਲ ਆਏ, ਬੜੇ ਖੁਸ਼। ਮੈਂ ਕਿਹਾ, ਦੱਸੋ ਜੀ, ਕੀ ਪ੍ਰੋਗਰੈਸ ਹੈ? ਉਹ ਕਹਿੰਦੇ ਜੀ, ਮੇਰੇ ਘਰ ਵਿੱਚ ਮੇਰੇ ਨਲਕੇ ਦੇ ਵਿੱਚੋਂ ਪਾਣੀ ਟਿਪ ਟਿਪ ਕਰਕੇ ਨੀਚੇ ਗਿਰਦਾ ਸੀ, ਮੈਂ ਉਹਨੂੰ ਠੀਕ ਕਰਾ ਲਿਆ। ਮੇਰੀ ਇੱਕ ਟਿਊਬ ਲਾਈਟ ਸੀ, ਕਦੇ ਬੰਦ ਹੁੰਦੀ ਸੀ, ਕਦੇ ਜਲ ਜਾਂਦੀ ਸੀ, ਮੈਂ ਉਸ ਨੂੰ ਠੀਕ ਕਰਾ ਲਿਆ। ਮੇਰਾ ਬੇਟਾ ਘਰੋਂ ਲੜ ਕੇ ਅਲੱਗ ਰਹਿਣ ਲੱਗ ਗਿਆ ਸੀ, ਅਸੀਂ ਉਹਦੇ ਨਾਲ ਸੁਲ੍ਹਾ ਕਰਕੇ ਉਸ ਨੂੰ ਘਰ ਵਾਪਸ ਲੈ ਆਂਦਾ। ਸਾਡੇ ਗੁਆਂਢੀਆਂ ਨਾਲ ਕੰਧ ਕੰਧ ਦਾ ਝਗੜਾ ਸੀ, ਅਸੀਂ ਉਹ ਸਮਝੌਤਾ ਕਰ ਲਿਆ ਅਤੇ ਮੈਨੂੰ ਹੁਣ ਨੀਂਦ ਬਹੁਤ ਅੱਛੀ ਆਉਣ ਲੱਗ ਗਈ। ਮੈਂ ਕਿਹਾ, ਤੁਹਾਨੂੰ ਇਕੱਲੀ ਨੀਂਦ ਨਹੀਂ, ਤੁਹਾਨੂੰ ਭੁੱਖ ਵੀ ਠੀਕ ਲੱਗੂਗੀ, ਤੁਹਾਡਾ ਚਿਹਰਾ ਵੀ ਹੱਸੂ ਹੱਸੂ ਕਰੇਗਾ। ਮੈਂ ਕਿਹਾ, ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਅਸੀਂ ਨੈਗੇਟਿਵਿਟੀ ਨਾਲ ਆਪਣੇ ਜੀਵਨ ਨੂੰ ਭਰ ਲੈਂਦੇ ਹਾਂ। ਤੁਸੀਂ ਪੋਜ਼ੀਟਿਵ ਹੋ ਔਰ ਪਰਮਾਤਮਾ ਨੂੰ ਤੁਸੀਂ ਹਮੇਸ਼ਾ ਯਾਦ ਰੱਖੋ। ਜਦੋਂ ਤੁਸੀਂ ਪਰਮਾਤਮਾ ਨਾਲ ਜੁੜਦੇ ਹੋ, ਅੱਜ ਕੱਲ੍ਹ ਤਾਂ ਇਸ ਤਰ੍ਹਾਂ ਕਿ ਫੋਰਨ ਕੰਟਰੀ ਦੇ ਵਿੱਚ, ਜਿੱਦਾਂ ਕਿ ਯੂ ਐਸ ਵਿੱਚ ਇਸ ਗੱਲ 'ਤੇ ਰਿਸਰਚ ਹੋ ਰਹੀ ਹੈ ਕਿ ਤੁਸੀਂ ਜੋ ਮੈਡੀਸਨ ਲੈਂਦੇ ਹੋ ਉਹ ਲਓ, ਪਰ ਹਫ਼ਤੇ 'ਚ ਤੁਸੀਂ ਦੋ ਦਿਨ ਕਿਸੇ ਵੀ ਸੰਸਥਾ 'ਚ ਜਾ ਕੇ ਸੇਵਾ ਕਰੋ, ਅਨਕੰਡੀਸ਼ਨਲ ਸੇਵਾ, ਔਰ ਮੈਡੀਟੇਸ਼ਨ ਕਰੋ। ਅਗਰ ਤੁਸੀਂ ਇਹ ਚੀਜ਼ਾਂ ਦੇ ਨਾਲ ਜੁੜਦੇ ਹੋ ਤਾਂ ਤੁਸੀਂ ਆਪਣਾ ਜੀਵਨ ਵਧੀਆ ਅਤੇ ਖੁਸ਼ਹਾਲ ਬਣਾ ਸਕਦੇ ਹੋ।
ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਵਾ ਕਿ ਬਿਮਾਰੀ ਬਾਅਦ ਦੀ ਗੱਲ ਹੈ, ਪਹਿਲਾਂ ਜਿਹੜਾ ਆਪਣਾ ਘਰ ਦਾ ਐਟਮੋਸਫੀਅਰ ਆ ਉਹ ਇਕੋ ਫਰੈਂਡਲੀ ਹੋਣਾ ਚਾਹੀਦਾ, ਉਹ ਸਟ੍ਰੈਸ ਫਰੀ ਹੋਣਾ ਚਾਹੀਦਾ, ਉਹ ਰਿਲੈਕਸੇਸ਼ਨ ਵਾਲਾ ਹੋਣਾ ਚਾਹੀਦਾ, ਜਿਹਦੇ ਨਾਲ ਕਿ ਤੁਹਾਡੇ ਦਿਮਾਗ 'ਤੇ ਨੈਗੇਟਿਵਿਟੀ ਹੈ ਜਿਹੜੀ ਹਾਵੀ ਉਹ ਨਾ ਹੋਵੇ, ਕਿਉਂਕਿ negativity creates disease, disease can then you will move to doctor. Sir, ਆਪਾਂ ਦੇਖਿਆ ਵਾ ਬਹੁਤ ਚੰਗਾ ਸੁਨੇਹਾ ਵਾ ਜਿਹੜਾ ਸਰ ਤੁਸੀਂ ਦਿੱਤਾ ਵਾ। ਤਾਂ ਜਿਵੇਂ ਸਰ ਆਪਣੇ ਖੰਨੇ ਦੇ ਵਿੱਚ ਸਾਡਾ ਤਾਂ ਗੁੱਡ ਲੱਕ ਫੈਕਟਰ ਹੈ ਹੀ ਹੈ, ਮੈਮ ਨੇ ਵੀ ਗੱਲ ਕੀਤੀ, ਹੋਰ ਵੀ ਸਰ ਅਸੀਂ ਦੇਖਦੇ ਹਾਂ ਓਵਰਸੀਜ਼ ਤੋਂ ਬੰਦੇ ਆਉਂਦੇ ਨੇ, ਤਾਂ ਪਲਾਨ ਹੈ ਸਰ ਕਿ ਆਪਣੇ ਇਸ ਦੀਆਂ ਬ੍ਰਾਂਚਿਸ ਨੇ ਜਿਹੜੀਆਂ ਹੋਰ ਅਲੱਗ-ਅਲੱਗ, ਕਿਉਂਕਿ ਸੂਰਜ ਹੈ ਉਹਦੀ ਰੋਸ਼ਨੀ ਜੇਕਰ ਸਰ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚੇ ਤਾਂ ਮੈਂ ਸੋਚਦਾ ਕਿ ਉਹ ਜ਼ਿਆਦਾ ਬਿਹਤਰ ਹੋਵੇ ਅਤੇ ਲੋਕਾਂ ਲਈ ਵੀ ਜ਼ਿਆਦਾ ਫਾਇਦੇਮੰਦ ਹੋਵੇ।
ਜੀ ਹਰਪ੍ਰੀਤ ਜੀ, ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਆਪ ਜੀ ਤੋਂ ਪਹਿਲਾਂ ਹਰਪ੍ਰੀਤ ਜੀ ਨੇ, ਸਾਡੇ ਜੋ ਗੈਸਟ ਆਏ ਹੋਏ ਨੇ ਕੈਨੇਡਾ ਤੋਂ, ਇਹਨਾਂ ਨੇ ਮੈਨੂੰ ਕਿਹਾ ਕਿ ਸਰ, ਇੱਕ ਬ੍ਰਾਂਚ ਤੁਹਾਡੀ ਕੈਨੇਡਾ ਵੀ ਹੋਣੀ ਚਾਹੀਦੀ ਹੈ। ਅਤੇ ਮੈਂ ਨਾ ਇਹ ਹੁਣ ਇਹਦੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਹੈ ਤਾਂ ਕਿ ਅਸੀਂ ਇਹਦੀ ਫਰੈਂਚਾਈਜ਼ੀਜ਼ ਵੱਖ-ਵੱਖ ਥਾਵਾਂ 'ਤੇ ਦੇ ਸਕੀਏ, ਤਾਂ ਕਿ ਮੈਂ ਮੈਂ ਹਮੇਸ਼ਾ ਇਹ ਕਹਿੰਦਾ ਕਿ ਵੀ ਜਿੱਦਾਂ ਆਪਾਂ ਕਿਸੇ ਇੱਕ ਖਾਸ ਚੀਜ਼ ਨੂੰ, ਮਤਲਬ ਕਿ ਉਹਦੀਆਂ ਬ੍ਰਾਂਚਿਸ ਹੁੰਦੀਆਂ ਨੇ, ਉਹਦਾ ਤੁਸੀਂ ਟੇਸਟ ਸੇਮ ਤੁਹਾਨੂੰ ਮਿਲੇਗਾ, ਭਾਵੇਂ ਤੁਸੀਂ ਕੈਨੇਡਾ ਚੱਲ ਜਾਓ, ਬੰਬੇ ਚੱਲ ਜਾਓ, ਚੰਡੀਗੜ੍ਹ ਚੱਲ ਜਾਓ, ਖੰਨੇ ਆ ਜਾਓ, ਸੇਮ ਟੇਸਟ ਮਿਲਦਾ। ਤਾਂ ਮੈਂ ਇਹ ਸੋਚਦਾ ਕਿ ਜਿਸ ਨੂੰ ਮੈਂ ਟ੍ਰੇਨਿੰਗ ਦਿਆਂਗਾ, ਤਾਂ ਮੇਰੀ ਇਹ ਫਰੈਂਚਾਈਜ਼ੀ ਹੋਏਗੀ, ਉਹਨਾਂ ਨੂੰ ਸੇਮ ਡਾਕਟਰ ਕਮਲ ਜੈਸੀ ਹੀ ਸਹੂਲਤਾਂ ਉੱਥੇ ਮਿਲਣਗੀਆਂ। ਇਸ ਤਰੀਕੇ ਦੀ ਟ੍ਰੇਨਿੰਗ ਦੇਣ ਦਾ ਮੇਰਾ ਵਿਚਾਰ ਹੈ।
Thank you ਜੀ। ਜਿਵੇਂ ਕਿ ਸਰ ਨੇ ਬੜੀ ਅੱਛੀ ਗੱਲ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾਊਗੀ, ਜਦੋਂ ਟ੍ਰੇਨਿੰਗ ਉਹਨਾਂ ਦੀ ਤਸੱਲੀ ਦੇ ਹਿਸਾਬ ਨਾਲ ਤਿਆਰ ਹੋ ਜਾਣਗੇ ਤਾਂ ਓਵਰਸੀਜ਼ ਵੀ ਉਹ ਇਹ ਚੀਜ਼ ਦੀਆਂ ਬ੍ਰਾਂਚੇਸ ਨੇ ਜਿਹੜੀਆਂ ਖੋਲ੍ਹਣਗੇ। ਸਰ, ਲਾਸਟ ਦੇ ਵਿੱਚ ਸਾਡੇ ਸ਼ਹਿਰ ਵਾਸੀਆਂ ਨੂੰ ਉਹ ਜਿਹੜੇ ਟਿਪਸ ਮੈਂ ਕਹਿ ਕੇ ਹਟਿਆ ਮੈਂ, ਕੋਈ ਹੋਰ ਦੋ ਚਾਰ ਚੀਜ਼ਾਂ ਜਿਹਦੇ ਨਾਲ ਕਿ ਲਾਈਫ ਹੋਰ ਈਜ਼ੀ ਹੋ ਜਾਵੇ ਥੋੜ੍ਹੀ ਜਿਹੀ।
ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ, ਆਪਣੇ ਦੁੱਖ ਸਾਰਿਆਂ ਕੋਲ ਨਾ ਰਹੋ, ਸਿਰਫ ਡਾਕਟਰ ਨੂੰ ਦੱਸੋ ਜਿਹਨੇ ਹੱਲ ਕਰਨਾ, ਕਿਉਂਕਿ ਹਰ ਬੰਦਾ ਡਾਕਟਰ ਆ ਬਿਨਾਂ ਡਿਗਰੀ ਤੋਂ। ਇੱਕ ਕਿਸੇ ਸ਼ਾਇਰ ਨੇ ਕਿਹਾ, ਕਹਿੰਦੇ ਭਾਵੇਂ ਅੰਦਰੋਂ ਲੀਰੋਂ ਲੀਰ ਹੋਏ ਪਰ ਉੱਤੋਂ ਉੱਤੋਂ ਹੱਸਦੇ ਹਾਂ, ਜੇ ਕੋਈ ਪੁੱਛੇ ਹਾਲ ਸਾਡਾ ਤਾਂ ਚੜ੍ਹਦੀ ਕਲਾ 'ਚ ਦੱਸਦੇ ਹਾਂ। ਕਿਸੇ ਨੇ ਤੁਹਾਡਾ ਕੁਛ ਨਹੀਂ ਸਵਾਰਨਾ ਜਾਂ ਤੁਸੀਂ ਰੀ ਰੀ ਕਰਦੇ ਰਹੋਗੇ। ਸਿਰਫ ਤੁਸੀਂ ਉਹਨਾਂ ਨੂੰ ਕਹੋ ਕਿ ਮੈਂ ਚੜ੍ਹਦੀ ਕਲਾ 'ਚ ਹਾਂ, ਅੱਗੋਂ ਤੁਹਾਨੂੰ ਰਿਸਪੋਂਸ ਵੀ ਚੜ੍ਹਦੀ ਕਲਾ ਵਾਲਾ ਮਿਲੇਗਾ। ਸਿਰਫ ਆਪਣੀ ਪ੍ਰੋਬਲਮ ਡਾਕਟਰ ਕੋਲ ਜਾ ਕੇ ਦੱਸੋ, ਕਿਉਂਕਿ ਲਾਅ ਆਫ ਅਟਰੈਕਸ਼ਨ ਹਮੇਸ਼ਾ ਕੰਮ ਕਰਦਾ। ਜਦੋਂ ਤੁਸੀਂ ਇੱਕ ਗੱਲ ਵਾਰ-ਵਾਰ ਰਿਪੀਟ ਕਰਦੇ ਹੋ, ਵਾਰ-ਵਾਰ ਬਿਮਾਰੀ ਦੀ ਗੱਲ ਕਰਦੇ ਹੋ, ਤਾਂ ਉਹ ਬਿਮਾਰੀ ਤੁਹਾਡੇ ਵੱਲ ਖਿੱਚੀ ਚਲੀ ਆਏਗੀ। ਸੋ ਤੁਸੀਂ ਆਪਣੇ ਆਪ ਨੂੰ ਖੁਸ਼ ਅਤੇ ਖੁਸ਼ਹਾਲ ਰੱਖਣ ਲਈ, ਨਿਰੋਗ ਅਤੇ ਆਪਣੇ ਖੁਸ਼ਹਾਲ ਜੀਵਨ ਬਣਾਉਣ ਵਾਸਤੇ ਆਪਣੇ ਆਪ ਨੂੰ ਪੋਜ਼ੀਟਿਵ ਕਰੋ, ਹਮੇਸ਼ਾ ਮੁਸਕਰਾਉਂਦੇ ਰਹੋ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੁਸਕਰਾਨਾ ज़िंदगी की ज़रूरत है, मुस्कुराना ज़िंदगी की ज़रूरत है। आपको मुस्कुराता देखकर लोग कहें वाह ज़िंदगी क्या खूबसूरत है।
Thank you very much ਜੀ। ਜਿਵੇਂ ਮੈਂ ਪਹਿਲਾਂ ਹੀ ਕਿਹਾ ਵਾ ਕਿ ਮੈਜੀਸ਼ੀਅਨ ਆਫ ਵਰਡਸ ਵੀ ਨੇ, ਜਿੱਥੇ ਆਪਣੀ ਟਰੀਟਮੈਂਟ ਦੇ ਲਈ ਆਪਣੀਆਂ ਸੇਵਾਵਾਂ ਕਰਕੇ ਵਰਲਡ ਵਾਈਡ ਜਾਣੇ ਜਾਂਦੇ ਨੇ, ਉਵੇਂ ਹੀ ਆਪਣੇ ਬੜੇ ਹੀ ਖੁਸ਼ ਮਿਜਾਜ ਕਿਰਦਾਰ ਵੀ ਆ ਉਹਨਾਂ ਦਾ ਤੇ ਲੋਕਾਂ ਨੂੰ ਇਸ ਹਿਸਾਬ ਨਾਲ ਮੈਂਟਲੀ ਬੂਸਟ ਕਰਦੇ ਨੇ ਕਿ ਬੰਦਾ ਵਾ ਜਿਹੜਾ ਬਿਮਾਰੀਆਂ ਤੋਂ ਪਰੀ ਹੋ ਜਾਵੇ। ਜਿਵੇਂ ਸਰ ਦੇ ਪਲਾਨਸ ਬੜੇ ਅੱਛੇ ਨੇ, ਸਰ ਕੋਲ ਪੇਸ਼ੈਂਟਸ ਅਸੀਂ ਦੇਖਿਆ ਵਰਲਡ ਵਾਈਡ ਓਵਰਸੀਜ਼ ਤੋਂ ਆਉਂਦੇ ਨੇ, ਲੋਕਲ ਤਾਂ ਜਿਹੜੇ ਆਉਂਦੇ ਨੇ ਉਹ ਤਾਂ ਬੈਨੀਫਿਟ ਲੈ ਹੀ ਰਹੇ ਨੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਕਮਲਜੀਤ ਜੀ ਇੱਦਾਂ ਹੀ ਮਾਨਵਤਾ ਦੀ ਸੇਵਾ ਕਰਦੇ ਰਹਿਣ ਤੇ ਜਿਹੜੇ ਜ਼ਰੂਰਤਮੰਦ ਜਾਂ ਬਿਮਾਰ ਲੋਕ ਨੇ ਉਹਨਾਂ ਨੂੰ ਬਿਲਕੁਲ ਆਪਣੀ ਟਰੀਟਮੈਂਟ ਦੇ ਨਾਲ ਸਹੀ, ਸਿਹਤਮੰਦ ਤੇ ਖੁਸ਼ਹਾਲ ਜ਼ਿੰਦਗੀ ਵੱਲ ਪ੍ਰੇਰਿਤ ਕਰਦੇ ਰਹਿਣ। Thank you ਜੀ, thank you very much.